ਪਾਦੋਏ ਪਹਰਵੋ ਕੋਲਾਣੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰੂ ਜੀ ਸਾਜਿ ਨਵਾਜੀ ਜੀ ਗੁਰੂ ਖਾਲਸਾ ਸਾਜ ਸੰਗੇ ਜੀਓ ਆਪ ਅੰਮ੍ਰਿਤ ਰੂ ਬਾਣੀ ਦਾ ਕੀਰਤਨ ਸੁਨਿਆ ਹੈ ਉਸ ਤੋਂ ਪ੍ਰੰਤ ਹੋਣ ਸਤਗੁਰੂ ਜੀ ਦੇ ਜੋ ਪੁੱਤਰ ਬਾਰੇ ਮਾਹੀ ਦੀ ਕਥਾ ਆਰੰਭ ਹ ਇਸ ਦੇ ਕੱਲ ਸੌਣ ਦੇ ਮਹੀਨੇ ਦੀ ਕਫਾਹਰੀ ਸੀ ਅਜਨ ਭਾਦੋਂ ਨੂੰ ਗੁਰੂ ਮਹਾਰਾਜ ਸਾਹਿਬ ਰੰਭ ਕਰਦੇ ਹੋਏ ਫਰਮਾਉਂਦੇ ਹਨ ਭਾਦੋਂ ਦੇ ਪਰਣੋਕੋ ਨਾ ਆਣੀਆ ਭਾਦੋਂ ਦੇ ਮੇਨੇ ਦੇ ਅੰਦਰ ਸਾਥ ਸੰਗਤ ਜੀ ਜਿਹੜੀਆਂ ਇਸਤਰੀਆਂ ਆਪਣੇ ਪਤੀ ਦੀ ਸੇਵਾ ਨਹੀਂ ਕਰਦੀਆਂ ਆਪਣੇ ਪਤੀ ਦੀ ਪ੍ਰਸੰਤਾ ਨਹੀਂ ਲੈਂਦੀਆਂ ਉਹਨਾਂ ਦਾ ਇਹ ਸੁਭਾਅ ਹੁੰਦਾ ਹੈ ਹਮੇਸ਼ਾ ਭਰਮ ਦੀ ਭੁਲੀਆਂ ਰਹਿਣੀਆਂ ਹਨ ਦੂਸਰਿਆਂ ਦੇ ਪਤੀਆਂ ਨੂੰ ਦੇਖਦੇ ਕੇ ਲੋਹਾਇ ਮਾਨ ਹੁੰਦੀਆਂ ਹਨ ਅਤੇ ਆਪਣੇ ਸੱਤੋਂ ਉਹ ਰਹਿਤ ਹੁੰਦੀਆਂ ਹਨ ਆਪਣੀ ਜੀਵਨ ਨੂੰ ਬਰਬਾਦ ਕਰ ਲੈਂਦੀਆਂ ਹਨ ਛੁੱਟੜ ਹੋ ਜਾਂਦੀਆਂ ਹਨ ਅਤੇ ਦੁਨੀਆਂ ਦੇ ਵਿੱਚ ਨਾਨਕ ਦਾਦਕੇ ਸਾਰੇ ਕਲਚੋਲਾਮੇ ਉਹਨਾਂ ਨੂੰ ਮਿਲਦੇ ਹਨ ਕਿਤੇ ਵੀ ਸਤਵੰਤੀਆਂ ਜੋ ਮੂੰਹ ਲੈ ਕੇ ਬੈਠਣ ਜੋਗੀਆਂ ਨਹੀਂ ਰਹਿੰਦੀਆਂ ਹਨ ਜਿਨ੍ਹਾਂ ਦੇ ਸਵਾਲ ਗਿਗਰੇ ਹੋਏ ਹੁੰਦੇ ਹਨ ਇਹ ਸਰਕਾਰੀ ਫਰੀਆਂ ਜਿਹੜੀਆਂ ਜੱਸ ਵੀ ਖੜਦੀਆਂ ਉਹ ਅੱਜ ਜੱਸ ਖੜਦੀਆਂ ਹਨ ਗਰਾਣੀਆਂ ਗਠਾਣੀਆਂ ਨੂੰ ਉਹਨਾਂ ਸਿੱਖਿਆ ਕੀ ਦੇਣੀ ਹੈ ਪਾਣੀ ਤੇ ਮੰਗਦ ਪੱਥਰ ਮਾਰ ਮਾਰਕ ਨਾਰਕਦੋਂ ਕਰਨ ਹਰ ਆਣੀ ਪਾਣੀ ਦੇ ਮੰਗਦੋਂ ਕਹਿੰਦੀ ਤੈਨੂੰ ਦੁਨੀਆ ਪੱਥਰ ਆਪ ਦੇ ਹੱਥ ਤੇ ਤੀ ਨਹੀਂ ਸੱਜਦੀ ਸਗਦਾ ਇਸ ਪ੍ਰਕਾਰ ਦੀਆਂ ਜਿਹੜੀਆਂ ਉਲਟ ਬੋਲਣ ਵਾਲੀਆਂ ਹਨ ਸੇਵਾ ਦੇ ਤੋਂ ਦਲਤਣ ਵਾਲੀਆਂ ਹਨ ਸਰਗੁਰੂ ਕਲਮੀ ਤੁਹਾਨੂੰ ਕਿਹਾ ਹੈ ਕਿ ਔਰਤਾਂ ਵਾਹ ਕਿ ਇਸਤਰੀਆਂ ਜਾਨੀਆਂ ਕਿ ਸ਼ੋਰ ਲਾਂਦਾ ਜੰਗਲੀ ਫੜਕ ਤੁਹਾਨੂੰ ਕੀ ਸੁੱਖ ਆਇਸ ਗੱਲ ਦੇ ਵਿੱਚ ਸਾਸ ਦੇ ਸਾਹ ਸੁੱਕੇ ਹੀ ਰਹਿੰਦੇ ਹਨ ਗਰਾਨੀਆਂ ਜਖਾਨੀਆਂ ਪੜੋਸ ਗੁਆਂਢੀ ਛੱਡਦੀਆਂ ਅਹੀ ਦੀ ਜਿਹੜੀ ਕੁਪਤੀ ਹੈ ਕਿ ਜੰਦੀ ਇਸਤਰੀ ਸੀਰਕ ਸਾਹਿਬ ਸੰਗੇ ਜੀ ਉਹ ਕਦੇ ਵੀ ਸੁੱਖ ਦੇ ਸਹਤ ਰਹਿ ਨਹੀਂ ਸੀ ਜ਼ਿੰਦਗੀ ਉਹ ਜੀਵੀ ਨਾਰਕ ਹਰੀਕੇ ਪਤੰਦੇ ਉੱਤੇ ਰਹਿਣ ਵਾਲਾ ਸੀ ਉਸ ਦੇ ਘਰ ਵਿੱਚ ਰਹਿੰਦੀ ਸੀ ਉਸ ਨੇ ਬਹੁਤ ਸਾਰੇ ਯਤਨ ਕੀਤੇ ਉਹਦੇ ਸਮਝਾਉਣ ਦੇ ਨਾਂ ਸਮਝੀ ਇੱਕ ਦਿਨ ਉਹਦੇ ਪੁੱਤਰਾਂ ਦਾ ਦਿਨ ਆਇਆ ਕਹਿਣ ਲੱਗਾ ਸ਼ਰਾਬ ਕਰਾਉਣ ਦਾ ਵਾਰਿਆ ਮਤਲਬ ਹੋ ਕੇ ਕਹਿੰਦਾ ਆਪਾਂ ਸ਼ਰਾਬ ਨਹੀਂ ਕਰਨੇ ਕਹਿੰਦੀ ਮੈਂ ਤਾਂ ਜ਼ਰੂਰ ਕਰਾਂਗੀ ਅੱਛਾ ਕਹਿਣ ਲੱਗਾ ਜਦੋਂ ਸ਼ਰਾਬ ਕਰੂੰਗੀ ਤਾਂ ਕਿਸੇ ਨੂੰ ਦਸ਼ਨਾ ਜਿਹਨੇ ਕਿ ਦਸ਼ਨਾ ਵੀ ਜ਼ਰੂਰ ਦੇਵਾਂਗੇ ਇਸ ਤਰ੍ਹਾਂ ਕੀਤਾ ਸਰਾਜ ਵੀ ਕਰਾ ਲਿਆ ਉਸਨੂੰ ਦਸ਼ਨਾ ਦੀ ਦਵਾਤੀ ਕੋਈ ਤਰਿਆ ਕਰੇ ਹਰੇ ਕੰਮ ਇਸੇ ਪ੍ਰਕਾਰ ਸਾਧ ਸੰਗੇ ਜੀ ਫੇਰ ਉਹ ਕਹਿਣ ਲੱਗਾ ਕਿ ਜੇ ਜਿੰਨਾ ਇਹ ਆਪਣੇ ਪਿਤਰਾਂ ਉਹਦੇ ਗੰਗਾ ਚੱਲ ਕੇ ਪ੍ਰਵਾਹਾਂ ਕਹਿੰਦੀ ਮੈਂ ਤਾਂ ਰੂੜੀ ਤੇ ਫਟ ਕੇ ਆਉਂਗਾ ਰੂੜੀ ਤੇ ਫਟ ਕੇ ਆਈ ਉਹ ਬੜਾ ਦੁਖੀ ਹੋਇਆ ਕਹਿੰਦੇ ਕਰੀਏ ਕੀ ਹੋਣਾ ਦੁਖੀ ਹੋ ਕੇ ਅਸੀਂ ਕਹਿ ਚੰਗਾ ਮੈਂ ਹੁਣ ਤੇਰੇ ਤੇਕਿਆਂ ਨੂੰ ਜਾਣਾ ਹੈ ਜਿਹੜਾ ਤੇਰੇ ਤੇਕਿਆਂ ਦਾ ਬਹੁਤ ਦੁੱਖਾ ਹੈ ਬਹੁਤ ਮੈਂ ਆਪਦੇ ਕੋਲ ਰੱਖਣਾ ਦੇਣਾ ਨਹੀਂ ਕਹਿੰਦੀ ਨਾਲ ਲੈ ਕੇ ਜਾਣਾ ਨੇ ਉਸੇ ਤਿਆਰ ਹੋ ਗਈ ਜਿਸ ਵਕਤ ਸਾਥ ਸੰਗੇ ਜੀ ਹਰੀ ਕੇ ਪਤੰਦੇ ਤੋਂ ਪੁੱਜੇ ਕਹਿੰਦਾ ਭਾਗਵਾਨੇ ਦੇੜੀ ਤੇ ਚੜ ਜਾਈਏ ਆਪਾਂ ਦੋਵੇਂ ਦੇੜੀ ਤੋਂ ਤਾਰ ਹੋ ਜਾਵਾਂਗੇ ਕਹਿੰਦੀ ਨਹੀਂ ਮੈਂ ਤਾਂ ਬੱਵਾ ਪੂਛ ਪੜ ਕੇ ਬੱਵਿੱਕ ਚੰਗੂਗੀ ਇਹ ਸੁਣ ਕੇ ਕਹਿਣ ਲੱਗਾ ਚੰਨਾ ਉਹਦੀ ਜਿ ਸਲਾਹ ਹੋਈ ਸੀ ਇਹਨੂੰ ਇਹ ਸਮਾਪਤੀ ਕਰੀਏ ਕਹਿਣ ਲੱਗਾ ਜੰਗਾ ਜੇ ਬੰਲੀ ਚੜ ਜਾਮੀ ਚੰਗਾ ਰੰਦੀ ਨਹੀਂ ਕਹਿੰਦੇ ਮੈਂ ਤਾਂ ਬੱਦ ਪੂਛ ਚਲ ਕੇ ਚੜ ਤੇ ਜਾਉਂ ਜੇ ਹਰੀਕੇ ਪਤਨ ਦੇ ਤਾਲ ਸੰਗੇ ਵਿਚਾਲੇ ਦੇ ਦਰਿਆ ਦੇ ਆਈ ਉਹਨਾਂ ਹਾਕ ਮਾਰ ਕੇ ਮੈਂ ਬਾਦਵਾ ਨੇ ਪੂਛ ਕੁੱਟ ਕੇ ਫੜੀ ਰੱਖੀ ਕਹਿੰਦੀ ਆਹ ਨਾਲ ਛੜਤੀ ਉਸ ਵੇਲੇ ਡੁੱਬ ਕੇ ਮਰ ਗਈ ਸਾਹ ਸੰਗੇ ਜੀ ਫੇਰ ਉਹ ਵੀ ਲੋਸ ਨੂੰ ਪਾਲਣ ਵਾਸਤੇ ਗਿਆ ਕਹਿਣ ਲੱਗੇ ਇਹ ਵੀ ਲੋਥ ਕਿੱਥੇ ਹੋਊ ਜਿੱਦਨ ਨੂੰ ਪਾਣੀ ਗਿਆ ਹੈ ਉਹ ਤਾਂ ਜਿਹਾਣਾ ਜਿੱਦਨ ਆਉਂਦਾ ਸੀ ਉਹ ਤਾਂ ਨੂੰ ਗਿਆ ਕਹਿੰਦੇ ਇਹਦਾ ਸੁਭਾਅ ਹੈ ਤੇ ਉਲਟੇ ਪਾਸੇ ਜਾਂਦੀ ਜਿੱਦਨ ਗਈ ਹੋਣੀ ਹੈ ਸੋ ਇਸ ਪ੍ਰਕਾਰ ਦੀ ਸਮਾਪਤੀ ਕੀਤੀ ਹੋਈ ਜੀ ਕੋ ਲਖਣੀ ਦੀ ਸੋ ਇਸੇ ਤਰ੍ਹਾਂ ਸਾਹ ਸੰਗੇ ਜੀ ਇਹ ਜੀ ਸਾਡੀ ਬੁੱਧ ਹੈ ਇਹ ਵੀ ਕੋ ਲਖਣੀ ਇਸਤਰੀ న్యాయਾਂ ਕਵਤ ਗੋਮਣੀ ਕੁੜਾ ਕਹੈਣ ਪਰਿੰਦਾ ਕੜਜੂ ਹਲੀ ਮੁੱਠੀ ਕੋਪ ਨਾਲ ਕਾਰੀ ਕੱਢੀ ਪਿਆਧੀ ਚਾਰੇ ਦੇਖੀਆਂ ਨਾਲ ਉਹ ਜੀ ਹਰ ਵਕਤ ਕਮੁੱਦੀ ਪਣੇ ਦੇ ਕੰਮ ਕਰਦੀ ਰਹਿੰਦੀ ਚੰਗੀ ਸਤਰੀ ਵੀ ਨਹੀਂ ਆਈ ਹੈ ਰਾਤ ਨੂੰ ਦੇਵੀ ਦੇ ਉਪਾਸ਼ਨਾ ਚ ਲੱਗੀ ਰਹਿੰਦੀ ਹੈ ਪਰਮਾਰਥ ਨੂੰ ਛੱਡ ਦਿੱਤਾ ਹੈ ਰਾਇਣ ਦੇ ਪਿਆਰ ਨਹੀਂ ਛੱਡ ਕੇ ਦੁਆਦ ਪਾਜ ਲੱਗੀ ਹੋਈ ਹੈ ਉਹਨਾਂ ਭਾਦੋਂ ਦੇ ਮੀਨੇਦਾਰਾ ਮਾਰੇ ਸਾਹ ਪ੍ਰਕਾਰ ਨੂੰ ਬਣਾ ਕੇ ਸੁਣਾਉਂਦੇ ਹਨ ਭਾਦੂਲ ਫਰਮੂ ਕੋ ਲਾਣੀਆ ਭਾਦੋਂ ਦੇ ਮਹੀਨੇ ਚ ਜਿਹੜੀਆਂ ਇਸਤਰੀਆਂ ਭਰਮ ਦੇ ਚ ਭੁੱਲ ਗਈਆਂ ਆਪਣੇ ਪਤੀ ਵਾਂ ਧਰਮ ਨੂੰ ਛੱਡ ਬੈਠੀਆਂ ਹਨ ਦੂਜੇ ਲੱਗਾ ਹੀ ਉਹ ਦੂਜੀਆਂ ਪਤੀਆਂ ਦੇ ਨਾਲ ਜਿਹਾ ਦਾ ਹਿਤ ਪ੍ਰੇਮ ਲੱਗਾ ਹੋਇਆ ਹੈ ਲੱਖ ਸ਼ਿੰਗਾਰ ਬਣਾ ਕੰਨ ਸ਼ਿੰਗਾਰ ਦੀ ਲਾਲ ਬੁੱਲ ਕਰਨੇ ਕੀ ਤੇ ਕਿੰਨੀਆਂ ਪਟੀਆਂ ਬਣਾ ਲਵੇ ਕਿੰਨੇ ਉਹ ਸ਼ਗਾਰ ਲਾਵੇ ਕਿੰਨੀਆਂ ਗੁੱਤਾਂ ਗੁੰਦ ਲਾਵੇ ਭਵੇਂ ਬੈਣੀਆਂ ਦੀਆਂ ਦੀਂਡੀਆਂ ਨੂੰ ਕਿੰਨੀਆਂ ਬਣਾ ਲਵੇ ਲੱਖਾਂ ਸ਼ਿੰਗਾਰਾਂ ਨੂੰ ਬਣਾ ਲਵੇ ਆਰੇ ਜੇ ਨਾ ਹੀ ਕੀ ਜਦੋਂ ਕਦੀ ਵਰ ਕਰਮ ਨੂੰ ਕਾਇਮ ਨਹੀਂ ਰੱਖਿਆ ਆਪਣੇ ਪਤੀ ਨੂੰ ਪਰਮੇਸ਼ਰ ਰੂਪ ਕਰਕੇ ਨਹੀਂ ਜਾਣਦੀ ਵਿਵਚਾਰਨ ਉਹਦਾ ਕਿਸੇ ਕੰਮ ਨਹੀਂ ਹੋ ਜਿਹੜੇ ਸ਼ਿੰਗਾਰ ਹਨ ਸਾਰੇ ਵਿਵਚਾਰ ਦਾ ਕਾਰਨ ਹਨ ਜਿਹੜੇ ਸ਼ਿੰਗਾਰ ਇਸ ਪ੍ਰਕਾਰ ਸਾਧ ਸਿੰਘ ਜੀ ਹਜ਼ੂਰ ਨੂੰ ਮਉਜ਼ੇ ਹਮ ਬਾਦੂਏ ਪਰਮੋ ਪੁਲਾਣੀਏ ਬਾਦੋਂ ਦਾ ਮਹੀਨਾ ਚੜਾ ਜਿਹੜਾ ਦੁਆਦ ਤੋ ਪਾਖਿਰਦੇ ਚ ਆ ਗਿਆ ਹੈ ਹਰ ਵਕਤ ਦੁਆਦ ਤੋ ਪਾਹੀ ਬਣਿਆ ਰਹਿੰਦਾ ਜਿੰਨਾ ਦੇ ਹਿਰਦੇ ਦੇ ਅੰਦਰ ਹੈ ਜਿਵੇਂ ਜੀ ਚਾਹੁੰਦੇ ਹਨ ਹਰ ਵਕਤ ਦੂਜੇ ਤਸਈ ਚ ਚ ਰਹਿਦੇ ਹੈ ਵਾਹਿਗੁਰੂ ਨੂੰ ਵਿਸਾਰ ਦਿੱਤਾ ਪ੍ਰਾਣਾਂ ਦੇ ਤਿਆਰੇ ਨੂੰ ਜਿਸ ਨੇ ਆਖੇ ਆਪਾਂ ਜਿਉਨੇ ਆ ਜਾਗਦੇ ਆ ਜੂਨੇ ਗਿਸਮ ਨੇ ਕਰਕੇ ਸਰੀਰ ਸਵਾਹ ਹੋ ਜਾਣਾ ਹੈ ਆਰੇਨ ਪ੍ਰੇਰਿਤ ਪ੍ਰੇਰਿਤ ਕਹਨ ਲੱਗਿਆ ਨਾ ਉਹ ਜੋਤੀ ਸਰੂਪ ਨੂੰ ਪੁਲਾ ਕੇ ਦੂਜੀਆਂ ਚੀਜ਼ਾਂ ਜਿ ਦੇਵੀ دیਵਤਿਆਂ ਜਿ ਕੋ ਹੰਨੇ ਦੀ ਕੋ ਬੰਨੇ ਦੀ ਕੋ ਭਾਰਾਂ ਵਾਲੀ ਰੰਨੇ ਦੀ ਤੋਏ ਤ ਮੱਕਾ ਸਰਵਰ ਦਾ ਇਸ ਪ੍ਰਕਾਰ ਸਾਰੇ ਸੰਗੀ ਜੁਆਤ ਭਾਜ ਲੱਗੇ ਹੀਆਂ ਜਿਹੜੀਆਂ ਰੂਹਾ ਹਨ ਉਹ ਭਰਮ ਦੇ ਵਿੱਚ ਭੁੱਲ ਗੀਆਂ ਹਨ ਭਰਮ ਜੋ ਪੰਜ ਪ੍ਰਕਾਰ ਦਾ ਚੱਲ ਹਨ ਤਿਹੇ ਦੇ ਪਰਮ ਕਰਤਾ ਤੇ ਪਰਮ ਪੁੰਨ ਸੰਗ ਲੋਕਾਰ ਬ੍ਰਹਮ ਜਿਹੜਾ ਸਤ ਕਰਮ ਪੰਜੋ ਭਰਮ ਸੰਸਾਰ ਇਹ ਪੰਜ ਪ੍ਰਕਾਰ ਦੇ ਭਗਮ ਦੀ ਭੁੱਲੀਆਂ ਹੋਈਆਂ ਹਨ ਜਿਵੇਂ ਨਿਰਗਤੀ ਆਤਮ ਹਾਤਮ ਬਿੰਦ ਪ੍ਰਬਿੰਦ ਲੋਹੇ ਕੁਸਪਾਟਕ ਕਟਾਕਾਸ਼ ਗੁਣ ਮਾਰ ਕੰਨ ਕੁੰਦ ਨਿਸ਼ਾਮ ਪੰਜੋ ਪਰਿਵਾਰ ਦੀ ਨਿਗਰਤੀ ਬਸਦੀ ਹੈ ਸੁਰੋਧ ਵਿਚਾਰ ਇਸ ਪ੍ਰਕਾਰ ਦੁਆਏ ਭਾਵੇਂ ਭਰਮ ਦੇ ਚ ਉਹ ਭਰਮ ਕਰਕੇ ਪਰਮੇਸ਼ਰ ਦੇ ਸਰੂਪ ਵੱਲ ਇਹ ਇਹ ਭਰਮ ਹੀ ਪਹਿਲਾ ਪੰਜ ਪ੍ਰਕਾਰ ਦਾ ਹੈ ਤੇ ਜਿਹੜਾ ਹੈ ਜੀਵ ਜੀਵ ਦਾ ਜੀਵ ਈਸ਼ ਦਾ ਜਦ ਈਸ਼ ਦਾ ਜਦ ਜੜਾ ਇਸ ਪ੍ਰਕਾਰ ਸਾਗ ਸੰਗੇ ਜਿਹੜੇ ਤੇਰੇ ਹਮੇ ਭਰੋਂ ਤੇਹ ਭਰਨੀ ਪੰਜ ਪ੍ਰਕਾਰ ਦਾ ਹੈ ਫਿਰ ਕਰਤੱਪੁਰਾ ਪਰਮ ਬ੍ਰਹਮ ਦੀ ਕਰਤੱਵਕੁਣਾ ਕਰਨ ਤੇ ਉਹ ਸਾਰਿਆਂ ਕਰਤਵਾਂ ਨੂੰ ਉਹੋ ਹੀ ਕਰਾਉਂਦਾ ਸਾਡੇ ਕੀ ਬਸ ਹੈ ਇਸ ਪ੍ਰਕਾਰ ਦਾ ਉਸ ਦੇ ਦੋਸ਼ ਰੋਪਣੇ ਕਰਤੱਪੁਰਮ ਭਉ ਸੰਗ ਫਿਰ ਉਹ ਸੰਗੀ ਅਸੀਰ ਦੇ ਨਾਲ ਜਾਂਦਾ ਮਰਦਾ ਇਹੋ ਸਮਝਣਾ ਰੂਕਾਇ ਬਦਲਦਾ ਜਾਂਦਾ ਜਵਾਨ ਹੁੰਦਾ ਜਾਂਦਾ ਬੁੱਢਾ ਹੋ ਜਾਂਦਾ ਹੈ ਬਾਲਕ ਹੋ ਜਾਂਦਾ ਹੈ ਇਹ ਬਖਾਇਰ ਪਰਮ ਜੀ ਹੈ ਬ੍ਰਹਮਿਕ ਜਗ ਸਭ ਤੋਂ ਪਰਮਤੋ ਤੇੰਮੀ ਜਗਤ ਸੱਚਾ ਹੈ ਕਿਉਂ ਜਿਸ ਪਾਸੇ ਅਲਾਵਾ ਵੀ ਇਹ ਜਿਹੜੇ ਧਰਮ ਹਨ ਕਿਉਂ ਦੁਆਇਤ ਭਾਵ ਵਾਲੀਆਂ ਬੁੱਧੀਆਂ ਜਿਹੜੀਆਂ ਹਨ ਉਹ ਧਰਮ ਦੇ ਚ ਭੁੱਲਣ ਜਾ ਰਹੀਆਂ ਹਨ ਦੂਜਾ ਲੱਗਾ ਹੀ ਉਹਨਾਂ ਦਾ ਸਾਰ ਸੰਗੀਤ ਦੂਜੇ ਦੇਵੀ ਦੇ ਪਿਆਂਚ ਦੁਆਇਤ ਜਿਹੜੀ ਜਾਇ ਕਰਨ ਵਾਲੀ ਹੈ ਸਾਰਿਆਂ ਨੂੰ ਜਿਸ ਦੁਆਇਤ ਨੂੰ ਸਭ ਨੂੰ ਜਿੱਤ ਲਿਆ ਹੈ ਕੀਕ ਤਾਂ ਹੋਣੀ ਦਿੰਦੀ ਹਰ ਵਕਤ ਖੋਤੀ ਪਾਈ ਲਖਦੀ ਹੈ ਮਨ ਦੇ اندر ਲੋ ਪ੍ਰਕਾਰ ਦੇ ਸੁਭਾਅ ਫਿਰਦੇ ਰਹਿੰਦੇ ਆ ਚੰਗਾ ਮੰਦਾ ਮਿੱਤਰ ਸਤਰ ਰਾਗ ద్వੈਸ ਕਿਸੇ ਦਿਨ ਆ ਬਿਨਾਂ ਕਾਰਨ ਤੋਂ ਮੋਹ ਕਰਕੇ ਰੋਂਦੇ ਰਹਿਣਾ ਕਿਸੇ ਨਾਲ ਇਹ ਨੈਰ ਭਾਵ ਕਰੀ ਜਾਣਾ ਇਹ ਜੇ ਸੁਭਾਅ ਬੁਰਾ ਭਲਾ ਦੇ ਹਾਸਾ ਦੇ ਕੋ ਕਿਉਂ ਦੂਜਾ ਸੁਭਾਅ ਇਹ ਦੁਆਲਤ ਨੇ ਸਾਰੀ ਜਿੰਨੂੰ ਜਿੱਤ ਲਿਆ ਹੈ ਉਹ ਦੂਜਾ ਦੂਜੇ ਲੱਗਾ ਏ ਤੂੰ ਦੂਸਰੀ ਜਿਹੜੀ ਦੂ ਆ ਜਿਹੜਾ ਤੇ ਜਾਇਰ ਕਰਨ ਵਾਲੀ ਉਹਦੇ ਵਿੱਚ ਇਹਦਾ ਦੁਆ ਦੇ ਰੂਪ ਕੌਣ ਹੈ ਮਾਇਆ ਉਹਦੇ ਜੀ ਦੂਜੇ ਪਾਸੇ ਜਹਤ ਦਾ ਕਾਰ ਉਹ ਮਾਇਆ ਦਾ ਕਾਰ ਸੰਸਾਰ ਹੈ ਉਹਦੇ ਚ ਉਹਨਾਂ ਦਾ ਸਿਰ ਤੇ ਪ੍ਰੇਮ ਲੱਗਾ ਹੋਇਆ ਹੈ ਲੱਖਾਂ ਸ਼ਿੰਗਾਰ ਬਣਾਇਆ ਲੱਖਾਂ ਸ਼ਿੰਗਾਰ ਬਣਾ ਲਵੇ ਇਸੀ ਵੀ ਨਹੀਂ ਆਏ ਲੱਖਾਂ ਸਾਜ਼ਨ ਜਿਹੜੇ ਕਰਨੇ ਇਤਰਾਦ ਕਸੌਦ ਲਵੇ ਪ੍ਰਾਣਾ ਅੰजाम ਕਰ ਲਵੇ ਦਸਵੇਂ ਯਾਰ ਪ੍ਰਣ ਚੜ੍ਹ ਲਵੇ ਅਸਨ ਨਾਉਂ ਸਿੱਖ ਲਵੇ ਇਸੇ ਤਰ੍ਹਾਂ ਕਿਸੇ ਨੂੰ ਕਿ ਅਸਰ ਪਾ ਲੈਣ ਉਹ ਆਪਦੇ ਦਸ ਕਰ ਲੈਣ ਆਪਦਾ ਤੋਲਾ ਬਣਾ ਲੈਣ ਕਈ ਕੋਰ ਮੰਤਰ ਸੁੱਧ ਕਰਕੇ ਸਾਧ ਸੰਗਤ ਜੀ ਉਹ ਰਾਜਾ ਸੌਂੀਆਂ ਦਾ ਬਾਊ ਸੌਂਣ ਦਾ ਸਵਾਦ ਵੇਖਿਆ ਸੀ ਉਹ ਸੁਬਾਰੀ ਖਾ ਲੈਂਦਾ ਸੀ ਸੁਬਾਰੀ ਮੈ ਸੰਗੇ ਨਿਕਲਦੀ ਸੀ ਉਸ ਨੂੰ ਫੇਰੋ ਸੁਬਾਰੀ ਨੂੰ ਸਾਧ ਸੰਗਤ ਜੀ ਉਹ ਜਿਹੜਾ ਰਸੋਈ ਹੁੰਦੀ ਸੀ ਉਹਦੇ ਕੋ ਮੁੜਕਿਆ ਜਾਂਦਾ ਸੀ ਉਹ ਜਿਹੜੇ ਲੋਕ ਸੀ ਘੋਰ ਮੰਤਰ ਦੇ ਸਿੱਧ ਕਰਕੇ ਉਹ ਲੋਕ ਵਸ ਆ ਜਾਂਦੇ ਉਹ ਬੜਿਆ ਬਣਾ ਰਿਸ਼ਾਂ ਨੂੰ ਬੜੇ ਬੜਾ ਮੁਜਰਰਤਾਂ ਨੂੰ ਦੁਪਤੀਆਂ ਨੂੰ ਬੜਿਆ ਬੜਿਆ ਵਕੀਲਾ ਨੂੰ ਆ ਦੇ ਕੇਲੇ ਬਣਾ ਕੇ ਰੱਖਦਾ ਸੀ ਇਸ ਪ੍ਰਕਾਰ ਘੋਰ ਮੰਤਰ ਜਿਹਨਾਂ ਸਿੱਧ ਹੋਵੇ ਉਹ ਇਸ ਤਰ੍ਹਾਂ ਕਰਦੇ ਰਹਿੰਦੇ ਹਨਗੇ ਇਸ ਪ੍ਰਕਾਰ ਹਜੂਰ ਫਰਮਾਉਂਦੇ ਹਨ ਲੱਖ ਸੀਗਾਰ ਬਣਾ ਲਾਖਾਂ ਨੂੰ ਘੋਰ ਮੰਤਰ ਜਿਹੜਾ ਕਿਸੇ ਨੂੰ ਘੋਰ ਮੰਤਰ ਸਿੱਧ ਕਰਕੇ ਕਿਸੇ ਨੂੰ ਵਸ ਕਰਨਾ ਨਾ ਜੋ ਲੱਖਾਂ ਸ਼ਿੰਗਾਰਾਂ ਨੂੰ ਜੇ ਸਾਧਨਾਂ ਨੂੰ ਕਿਸੇ ਨੇ ਬਣਾ ਲਿਆ ਹੈ ਬਾਰਜ ਨਾਹੀ ਕੀ ਉਹ ਜਿਹੜੇ ਸਾਧਨ ਹਨ ਸਾਧਕ ਕਹਿੰਦਾ ਸਾਧਨਾਂ ਤਿਆਰੀ ਸਾਧਕ ਕੀਦੀ ਪੂਰੀ ਜਾਂਦੀ ਤੋਂ ਘੜਿਆ ਲੈਣੀ ਆਪਣੀ ਦ੍ਰਿਸ਼ਟੀ ਨਾਲ ਸੋ ਲੋਕਾਂ ਤੋਂ ਉਵੇਂ ਅਸਰ ਪਾਉਣ ਲੱਗ ਜਾਣਾ ਨਿਗਾ ਨਾਲ ਝਾਤ ਕੇ ਇਹ ਜੇ ਇਸ ਤਰ੍ਹਾਂ ਦਾ ਇੱਕ ਸਾਧ ਸੰਜੀਵ ਅਚਲ ਸਾਹਿਬ ਹੋ ਗੁਰਦਾਰੇ ਤੋਂ ਬਾਹਰ ਨਿਕਲ ਕੇ ਫੇਰ ਉੱਤੇ ਇੱਕ ਸਾਧ ਬੈਠਾ ਸੀ ਉਹ ਨਾਗਾ ਸੀ ਉਹ ਦੇ ਦਰਸ਼ਨ ਕੀਤੇ ਕੋਈ ਫਰੀ ਹਰਗੋਬਿੰਦ ਪੁਰਸਾਹ ਨਹੀਂ ਜਾਂਦੇ ਆਂ ਜਦੋਂ ਵੇਖਿਆ ਉਹ ਸਾਹਿਬ ਕੀ ਕਰਦਾ ਸੀ ਉਹ ਹਮੇਸ਼ਾ ਲਈ ਵੱਡੇ ਥਾਂ ਅਸਣ ਤੋਂ ਬੈਠਦਾ ਸੀ ਸਿੰਘਾਂ ਦੇ ਗੁੱਟ ਕੇ ਪਾਏ ਸੀ ਗਲਾਂ ਤੇ ਉਹ ਕਹਿਣ ਲੱਗਾ ਬੈਠੋ ਤੇ ਕਹਿਣ ਲੱਗੇ ਵਾਵਾ ਜੀ ਦਰਸ਼ਨ ਥੋਦੇ ਕਰਨੇ ਖੜੇ ਪੋਥੀਆਂ ਕੋਲ ਬੈਠ ਨਹੀਂ ਸਕਦੇ ਜਦੋਂ ਇਹ ਕਹਿੰਨੀ ਮੈਂ ਵਿਸਾ ਦੂੰ ਸ਼ੱਕੀ ਨਾ ਲਾਲ ਜੀ ਅੱਖਾਂ ਕਰਕੇ ਝਾਕਿਆ ਕੀ ਉਹਦਾ ਅਸਰ ਬਾਣੀ ਪੜਨ ਵਾਲੇ ਸਿੰਘਾਂ ਦੇ ਪੈਣਾ ਸੀ ਮੋਹੇਰਾ ਇੱਕ ਘੰਟਾ ਜਾਗਦਾ ਜਰਾ ਕੋਈ ਅਸਰ ਨਾ ਪਿਆ ਫਿਰ ਉਸਦੇ ਇੱਕ ਸਿੰਘ ਥੰਮਣ ਸੋਸੀ ਨਾਲ ਉਹ ਕਹਿੰਦਾ ਕਿਉਂ ਬਸ ਬਾਬਾ ਜੀ ਇੰਨੀ ਤਾਕਤ ਸੀ ਤੇਰੀ ਤੂੰ ਸਾਨੂੰ ਬਿਖਾਉ ਸਕਿਆ ਉਹ ਆਲਮਗਿਰਾ ਮੈਂ ਕਹਿੰਦਾ ਮੈਂ ਬਿਖਾ ਦੂੰ ਫਿਰ ਕਾਰਜੀ ਕਰਨ ਲੱਗਾ ਕਾਰਨ ਆਈ ਕੁਛ ਨਾ ਬਣਿਆ ਉਸ ਤੋਂ ਫਿਰ ਉਹ ਉਥੇ ਕਾਰੀ ਦਾ ਧਰਿਆ ਬਣਾਉਂਦੇ ਸੋ ਕਹਿੰਦੇ ਤੇ ਬਾਬਾ ਵੀ ਸਾਰਿਆਂ ਨੂੰ ਬਸ ਕਰ ਲੈਂਦਾ ਸੂਹਾ ਤੁਹਾਡੇ ਤੋਂ ਜੋਰ ਕਿਉਂ ਨਹੀਂ ਚੱਲਦਾ ਉਸ ਵੇ ਸੰਖ ਵਜਾ ਕੇ ਜੋਰ ਪਾਉਣਾ ਚਾਹੀਦਾ ਵੀ ਮੰਤੋਂ ਪੜਦੇ ਆ ਕੋਈ ਜੋਰ ਨਾ ਚੱਲਿਆ ਇਸ ਪ੍ਰਕਾਰ ਦੀ ਹਲਦੇ ਪੈਰ ਉਹ ਜੋ ਕੁਝ ਨਾ ਹੋਇਆ ਫਿਰ ਸਿੰਘ ਉਹਦੇ ਸੱਕੇ ਤੋਂ ਸ੍ਰੀ ਹਰਗੋਬਿੰਦ ਪ੍ਰਸਾਦ ਚਲੇ ਗਏ ਸੀ ਇਸ ਪ੍ਰਕਾਰ ਦੇ ਲੋਕ ਜਿਹੜੇ ਆ ਉਹ ਸਭ ਨੂੰ ਕਰਨੀ ਲੱਖਾਂ ਸ਼ਨਾਰਾ ਨੂੰ ਬਣਾ ਲਿਆ ਹਾਰਜ ਨਾਹੀ ਕੇ ਉਹ ਦਾਸ ਲਾਉਣ ਆ ਤੇ ਜਦੋਂ ਕਰਦੇ ਰਹਿੰਦੇ ਹਾਂ ਉਹ ਕਿਸੇ ਪ੍ਰਕਾਰ ਜੀ ਦਾ ਸਭ ਸੰਗੀਕ ਕਮਜ਼ੋਰ ਬੋਲ ਹੁੰਦਾ ਹੈ ਉਹਦੇ ਤੇ ਇਹਨਾਂ ਦਾ ਅਸਰ ਪੈ ਜਾਂਦਾ ਹੈ ਜੀਰਾ ਤੇ ਚੰਗਾ ਸ਼ਬਦ ਦੇ ਕਿਤੇ ਕਿਆ ਹੋਇਆ ਹੋਵੇ ਉਹ ਤੋਂ ਕਿਸੇ ਭੂਤ ਦਾ ਤ੍ਰੇਦ ਦਾ ਕੋਈ ਜੀਵ ਦਾ ਜਾਨ ਦਾ ਕਿਸੇ ਇਹਦੇ ਕੋਰ ਮੰਤਰ ਦਾ ਅਸਰ ਨਹੀਂ ਪਾ ਸਕਦਾ ਉਹ ਚਕੇ ਚੰਗੇ ਦੂੜਾ ਦੇ ਨਾਲ ਮਹਾਰਾਜੋ ਕਿਆ ਸ਼ਬਦ ਜੁੜਿਆ ਹੋਇਆ ਜਿਹੜਾ ਹੈ ਇਹੋ ਜੀ ਅਖੰਡੀਆਂ ਦੇ ਉੱਤੇ ਨਹੀਂ ਆਉਂਦਾ ਮਹਾਰਾਜੋ ਕਿੰਨੇ ਕਿਸੇ ਵੀ ਕੰਮ ਨਹੀਂ ਉਹਨਾਂ ਦੇ ਸ਼ਨਾਰ ਜਿਹੜੇ ਕਾਜੁਨ ਕੰਮ ਨਹੀਂ ਬਣਾਏ ਹੋਏ ਹਮ ਜਿਤ ਦਿਨ ਜੀ ਬੇਨਸ ਰਹੀ ਜਿਤ ਦਿਨ ਇਹ ਗਰੀਬ ਹੈ ਜਿਸ ਦਿਨ ਉਹ ਆਪਣਾ ਮੰਨੀ ਦੇਖਾ ਹੈ ਜੇ ਉਹਦੇ ਆਸਰੇ ਸਾਰੇ ਕੰਮ ਕਰਵਾ ਹੈ ਸੋ ਇਹ ਦੇ ਜਿਸ ਦਿਨਸ ਰਹੀ ਨਾ ਸੋ ਜਾਏਗੀ ਇਹ ਪਿਛਲੇ ਦੀ ਦਿਨਸ ਰਹੀ ਸੀ ਹੁਣ ਜਾਂ ਦੀ ਦਿਨਸ ਰਹੀ ਹੈ ਅਗਲੇ ਦਿਨ ਹੀ ਆਏਗੀ ਕਿਤ ਵੇਲਾ ਕਹਸਨ ਉਪਰੀ ਉਹ ਸਾਰੇ ਤ੍ਰੇਪ ਤ੍ਰੇਪ ਕਰਕੇ ਕਹਿਣ ਲੱਗ ਜਾਂਦੇ ਆ ਘਰ ਕੀ ਨਾਗੜਾ ਤਨ ਲੱਗੀ ਉਹ ਤੋਂ ਭੂਤ ਭੂਤ ਕਰ ਭਾਗੀ ਜਿਹੜੀ ਘਰ ਦੀ ਇਸਰੀ ਹਰ ਵਾਰਤ ਕੋਹੜ ਦੇ ਵਿੱਚ ਵਸਦੀ ਰਹਿੰਦੀ ਸੀ ਨਾਲ ਸਰੀਰ ਦੇ ਲੱਗੀ ਰਹਿੰਦੀ ਸੀ ਉਹ ਵੀ ਕਹਿੰਦੀ ਆ ਤ੍ਰੇਪ ਹੈ ਭੂਤ ਆ ਭੂਤ ਆ ਓ ਕਹ ਕੇ ਇੱਕ ਭਜਵੀ ਹੈ ਅਗੇ ਕਾਨੋਂ ਮਿੰਮਿੰਕ ਮੁਰਜ਼ਾ ਰੱਖਦੇ ਕਿ ਰਾਤ ਨੂੰ ਮਰਿਆ ਬਦ ਨਾ ਜਾਵੇ ਅੱਗੋ ساری ਉਮਰ ਜਾਈਨਾ ਹੋਵੇ ਅਨੂ ਤੇ ਮਰਿਆ ਕੇ ਵਾਦ ਨਾ ਜਾਵੇ ਇਹ ਹਜਾ ਭਾਇ ਇਹਨਾਂ ਲੋਕਾਂ ਨੂੰ ਬਣਿਆ ਰਹਿੰਦਾ ਹੈ ਕੋਈ ਦੂਰ ਫਰਮਾਉਂਦੇ ਹਨ ਕਿਤ ਵਿਲੇ ਕਹਿ ਤਨ ਕੋਹ ਤ੍ਰੋਧ-ਬ੍ਰੋਧ ਕਹਣ ਲੱਗ ਜਾਣਗੇ ਜਿਹੜੇ ਲੋਕ ਸਾਸ ਸੰਗੀ ਗਤੀ ਕਰਾਉਣ ਜਾਂਦੇ ਦੰਗਾ ਵਗਿਆ ਤੇ ਤੈਨੂੰ ਲਿ ਜਾ ਕੇ ਉਹ ਲੋਗ ਉਹ ਪ੍ਰੇਤੋ ਸੋਹਾ ਕਹ ਕੇ ਉਹਦੀ ਗਤੀ ਕਰਦੇ ਭਾਵੇਂ ਕੋਈ ਮਹਾਤਮਾ ਗੁਜ਼ਰਿਆ ਹੋਵੇ ਉਹਨਾਂ ਨੂੰ ਜਿਹੜੇ ਪਿੰਡ ਭਰਨੇ ਐ ਗਤੀ ਕਰਨੀ ਇਸ ਕਰਕੇ ਮਹਾਤਮਾ ਦੇ ਕਦੇ ਤ੍ਰੇਤੋ ਸੋਹਾ ਨਹੀਂ ਕਹਿਣਾ ਚਾਹੀਦਾ ਜਿਹੜਾ ਬੰਦਗੀ ਕਰਨ ਆਇਆ ਇਹਦੇ ਕਿਸੇ ਪ੍ਰਕਾਰ ਤੋਂ ਨਹੀਂ ਭਰੋਣੇ ਚਾਹੀਦੇ ਤੇ ਗੁਰਮਤ ਤੋਂ ਉਲਟ ਹੈ ਜਿਹੜਾ ਬਾਣੀ ਪੜਦਾ ਆਪਣੇ ਸੀਨ ਨੂੰ ਮਾਰੇ ਚਰਨਾ ਚ ਨਵਾਸ ਕਰਕੇ ਗੁਜ਼ਰੇ ਆ ਉਹਨੂੰ ਤ੍ਰੇਤੋ ਸੋਹਾ ਜਾ ਕੇ ਉੱਥੇ ਕਹੋਣਾ ਕਿ ਉਸੇ ਤ੍ਰੇਦ ਬਣਿਆ ਦੀ ਗਤੀ ਕਰਾਉਣੀ ਇਹ ਨਹੀਂ ਗੱਲਾਂ ਕੋਈ ਕੰਗੀਆਂ ਨਹੀਂ ਗੁਰਮਤ ਤੋਂ ਉਹ ਇੱਕ ਹੈ ਸੋ ਮਾਰਾ ਕੰਦੇ ਪਰ ਲੋਕ ਤ੍ਰੇਤ ਅਪਵਿੱਤਰ ਹੈ ਉਹਦੇ ਮਗਰ ਜਾ ਵੀ ਪੁੱਛੇ ਜਾਂਦੇ ਆ ਮੂੰਹ ਹੱਤ ਆਉਂਦੇ ਆ ਕਈ ਨਾਉਂਦੇ ਆ ਕੋਸ਼ ਪ੍ਰਕਾਰ ਤ੍ਰੇਤ ਕਰਨ ਲੱਗੇ ਅਪੁਤਰ ਕਰਨ ਲੱਗ ਜਾਂਦੇ ਹਨ ਪਕੜ ਚਲਾਇਲ ਦੂਤ ਜੰਮ ਜੰਮ ਦੇ ਤਨ ਉਸ ਨੂੰ ਪਕੜ ਕੇ ਜੰਮ ਦੇ ਜਿਹੜੇ ਦੂਤ ਹਨ ਧਰਮਰਾਜ ਆਦੇ ਅਗਵਾਇਲ ਮੀਕਾਇਲ ਮੀਕਾਇਲ ਇਸਰਾਇਲ ਜਬਰਾਇਲ ਆਦਿਕ ਇਹ ਪਗੜ ਕੇ ਤੋੜ ਲੈਂਦੇ ਹਨ ਕਿਸੈ ਨਾ ਦੇਨੀ ਭੇ ਜੀ ਰਹੇ ਜਾਂਦੇ ਸਾਰੇ ਕਬਰ ਦੇ ਸਾਹ ਜੰਮਦੇ ਕੋਈ ਨੌਜਾ ਵੇਖ ਲਾਇਆ ਜਾਂਦਾ ਹੈ ਪੰਜ ਪਾਠ ਜੋ ਜਨਾ ਨਾ ਨਾ ਕਰਦਾ ਸੁੰਦਰੀ ਖੜੀ ਰਹੀ ਸੁੰਦਰ ਸੁਨਿਆ ਹੈ ਪਤੀ ਹੈ ਪਤੀ ਕਾਨੀਆਂ ਕੋਲੇ ਖੋਤੀਆਂ ਰਹਿ ਜਾਂਦੀਆਂ ਕਿਸੇ ਨੂੰ ਠੇਕ ਨਹੀਂ ਮਿਲਦਾ ਜਿਸ ਉਹਦੇ ਬੱਚੋਂ ਕਹਿੰਦੇ ਸੂਖ ਮਸੀਹ ਨੂੰ ਕੱਢ ਕੇ ਜੰਦੂਤ ਲੈ ਜਾਂਦੇ ਹਨ ਸਾਡੇ ਖੜੋਤੇ ਖਿਨੈ ਮਾਂ ਅਜੇ ਕਿਸੇ ਨੂੰ ਠੇਕ ਨਹੀਂ ਮਿਲਦਾ ਕਹਿੰਦੇ ਸਾਬੰਦ ਹੋ ਗਏ ਉਹ ਕਹਿੰਦੇ ਸਾਰੇ ਪੂਰਾ ਹੋ ਗਿਆ ਇਹਨੂੰ ਕਹਿਣ ਲੱਗ ਜਾਂਦੇ ਐ ਅੰਧਕਿਸ਼ੋਨੂ ਨੀ ਤੇ ਕਿਧਰੋਂ ਆਇਆ ਸੀ ਕਿਧਰੋਂ ਗਿਆ ਹੈ ਸਾਡ ਖੜੋਤੇ ਖਿਨੈ ਮਾ ਜੇ ਅਸੀਂ ਗੁਰਮੈ ਛੱਡ ਜੇ ਤੇ ਸਭ ਆਉਂ ਹਟ ਜਾਵੇ ਉਹਨਾਂ ਜਿਹੜੇ ਬਾਹਰ ਜੂਸੇ ਨੂੰ ਲੱਗਾ ਸੀਤ ਜਿਨ੍ਹਾਂ ਦੇ ਨਾਲ ਪ੍ਰੇਮ ਲੱਗਾ ਛਿੰਦੇ ਛੱਡ ਕੇ ਖਾਲੀ ਲਾਓ ਜੀ ਮਰ ਗਿਆ ਉਹ ਹੁਣ ਜਿਹੜਾ ਜਿਉਂਦਾ ਸੀ ਉਹਦੇ ਨਾਲ ਹੀ ਪ੍ਰੇਮ ਸੀ ਲੋਹ ਨਾਲ ਕੀ ਪ੍ਰੇਮ ਹੋਣਾ ਉਸੇ ਪ੍ਰਕਾਰ ਸਾਥ ਸੰਗਤੀ ਉਹ ਮੋਹ ਸਾਰੇ ਸੱਜਣ ਤੇ ਤਨ ਤੇ ਤੋੜੇ ਆਉਂਦੇ ਐ ਮਰਹਤ ਦਾ ਸੋ ਲੋਕ ਕੰਪੇ ਆਗੇ ਹੰਸੇ ਤੇਲਾ ਇਸ ਪ੍ਰਕਾਰ ਸਾਥ ਸੰਗਤੀ ਛੱਡ ਕੇ ਖੜ ਜੇ ਪਾਸੇ ਹੋ ਕੇ ਕਹਿੰਦੇ ਹੁਣ ਤਾਂ ਮੁਰਵਾ ਇਹਨਾਂ ਕੀ ਪਿਆਰ ਹੈ ਸਾਡਾ ਇੱਕ ਛਿੰਦੂ ਇੱਕ ਹੀ ਜੇਨ ਸਿਓ ਲੱਗਾ ਹੈ ਜਿਨ੍ਹਾਂ ਪੁਰਖਾਂ ਦੇ ਨਾਲ ਪ੍ਰੇਮ ਲੱਗਾ ਹੋਇਆ ਸੀ ਜਿਨ੍ਹਾਂ ਸਬੰਧੀਆਂ ਨਾਲ ਇਹਤ ਲੱਗਾ ਹੋਇਆ ਸੀ ਸੈਨੂ ਪੁਰਖ ਦੇ ਨਿੱਤਰ ਮੰਨਿਆ ਨੂੰ ਗੁਰੂ ਨਾਨਕ ਸਾਹਿਬ ਨੇ ਮੱਕੇ ਵਿੱਚ ਬਚਨ ਕੀਤੇ ਹਨ ਇੱਕ ਤਾਂ ਪੁਰਖ ਦਾ ਧਨ ਨਿੱਤਰ ਹੈ ਧਨ ਹੰਨਾ ਚਰ ਹੈ ਜਿਨ੍ਹਾਂ ਚੋਂ ਪਰਾਲব্ধ ਹੋਵੇ ਜਦੋਂ ਪਰਾਲੋਭ ਮੁੱਕ ਜਾਵੇ ਉਹ ਤਨੀ ਆਦਮੀ ਸਭ ਸੰਗ ਜੀ ਕੰਗਾਲ ਹੋ ਜਾਂਦੇ ਆ ਜਦੋਂ ਉਸੇ ਜਦ ਹੀ ਨਿਰਤਨ ਦੇਖੋ ਨਾਲ ਕੋ ਸੰਸਾਰ ਤੋਂ ਭਾਗੇ ਉਹਦੇ ਸਾਰਾ ਸਾਥ ਛੱਡ ਜਾਂਦੇ ਹਨ ਕਹਿੰਦੇ ਨਲਾਇਕ ਹੈ ਭਾਈ ਬੂਟਾ ਸਿੰਘ ਜੀ 라ਵਲ ਪਿੰਡੀ ਵਾਲੇ ਹੋਏ ਹਨ ਉਹ ਸੰਤ ਮਹਾਰਾਏ ਨੂੰ ਮਹਾਰਾਏ ਆ ਕੇ ਮਿਲੇ ਸੀ ਉਹਨਾਂ ਬਚਨ ਸੁਣਾਏ ਕਿ ਮਹਾਰਾਏ ਮੈਂ ਨੌਕਰੀ ਕਰਨ ਗਿਆ ਜਿਸ ਵਕਤ ਤੇ ਉਸ ਵੇਲੇ ਮੈਨੂੰ ਕਿਰਾਇਆ ਬਣਾ ਘਰ ਵਿਆਨ ਦਿੱਤਾ ਮੈਂ ਕੰਬੀਆਂ ਤੋਂ ਕਿਰਾਇਆ ਮੰਗ ਕੇ ਲਿਗਿਆ ਫਿਰ ਉਹਨਾਂ ਦੇ ਕੈਸੇ ਮੈਂ ਤਿਸ਼ੇ ਯੋ ਮੈਂ ਨੌਕਰ ਹੋ ਗਿਆ ਮੇਰੀ ਕੰਬੀ ਤਨਖਾਹ ਹੋ ਗਈ ਉਹਨਾਂ ਮੈਨੂੰ ਕਹਿਣ ਬੂਟਾ ਸੀ ਸਾਡੇ ਘਰ ਦਾ ਚੰਦ ਹੋਇਆ ਆ ਗਿਆ ਕਿਉਂ ਕਹਿਨੀਆ ਤੂੰ ਜਿੰਨੇ ਤਨਖਾਹ ਤੇ ਸਾਰੇ ਮੇਰੇ ਕੋਲ ਲਾ ਲਏ ਤੇ ਮੈਂ ਜਦੋਂ ਚੱਲਿਆ ਆਪ ਦੀ ਛੁੱਟੀ ਪੂਰੀ ਕਰਕੇ ਉਸ ਵੇਲੇ ਮੇਰੇ ਕੇ ਜਿਹੜਾ ਘੋੜਾ ਸੀ ਨਾ ਉੱਤੇ ਫੌਜੀ ਆਲਾ ਉਹ ਵੀ ਲਾ ਲਿਆ ਇਸ ਪ੍ਰਕਾਰ ਦੀ ਹਾਲਤ ਉਹਨਾਂ ਸੁਬਨੀਆਂ ਨੇ ਮੇਰੀ ਕੀਤੀ ਜਿਸ ਨੇ ਉਹ ਘੋੜਾ ਵੀ ਲਾ ਲਿਆ ਮੈਂ ਹੈਰਾਨ ਹੋ ਗਿਆ ਫਿਰ ਹੈਰਾਨ ਹੋ ਗਿਆ ਮੈਂ ਕਹਿੰਦੇ ਹੋਈ ਹੋਈ ਮਨ ਰਹੀਸ਼ ਹੋ ਗਿਆ ਅਰਹੀਸ਼ ਹੋ ਕੇ ਮੈਂ 라ਵਲਪਿੰਡੀ ਦੇ ਉਥੋਂ ਕੋਠੀਆਂ ਪਾਲੀਆਂ ਗੁਰਦੁਆਰਾ ਬਣਾਤਾ 라ਵਲਪਿੰਡੀ ਦੇ ਵਿੱਚ ਰਹਿੰਦਾ ਸੀ ਉਹ ਤੇ ਹੁਣ ਕਹਿੰਦੇ ਮੈਨੂੰ ਕਦੇ ਕਹਿੰਦੇ ਮੇਰੇ ਕੋ ਆ ਕੇ ਵੀ ਤੂੰ ਤਾਂ ਸਾਡਾ ਸੂਰਜ ਹੈ ਤੂੰ ਤਾਂ ਸਾਡਾ ਚੰਦ ਹੈ ਤੂੰ ਸਾਡੀ ਕੋਲ ਨੂੰ ਯਾਦ ਕਰਦਾ ਮੈਂ ਸਾਰਿਆਂ ਨੂੰ ਸਮਝ ਕੇ ਵੀ ਇਹ ਮਤਲਬੀ ਲੋਕ ਹੈ ਬਿਲਕੁਲ ਕਿਸੇ ਨਾਲ ਮੇਲ ਨਹੀਂ ਕਰਦਾ ਇਸ ਪ੍ਰਕਾਰ ਮਸਤੂਆ ਸੰਤ 라ਵਲਪਿੰਡੀ ਦੇ ਸੀ ਤੇ ਸੰਤਾਂ ਦੇ ਨਾਲ ਮਿਲ ਕੇ ਮਨਾਰੇ ਉਹਨੇ ਬਚਨ ਕੀਤੇ ਸੀ ਕਿਆ ਮਜ਼ਲਮੀ ਲੋਕ ਹੈ ਮਹਾਰਾਜ ਮੈਂ ਕੀ ਨਾ ਤਿਆਰ ਕਰਾਂ ਮੈਂ ਤਾਂ ਆਪਣੇ ਅੱਥੀ ਉੱਥੇ ਇੱਕ ਬਾਗ ਲਾਇਆ ਹੈ 라ਵਲਪਿੰਡੀ ਵਿੱਚ ਹੁੰਦਾ ਉਹਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ ਇੱਕ ਉੱਥੇ ਛਾਕ ਗਜ਼ਰਾ ਵੀ ਵਿੱਚ ਬਣਾਇਆ ਹੋਇਆ ਹੈ ਇੱਕ ਬੋਈ ਦਾ ਵਿਹਾਰਾ ਵੀ ਬਣਾ ਹਿੰਦੂਆਂ ਨੂੰ ਕਹਿ ਕੇ ਉਹ ਉਹਨਾਂ ਪੁਜਾਰੀਆਂ ਨੂੰ ਵੀ ਕੁਝ ਤਰਫੋਂ ਮਿਲਦੇ ਹੋਰ ਜਿਹੜਾ ਮਾਇਆ ਰੱਖੀ ਹੋਈ ਸੀ ਜਮਾ ਇਸ ਪ੍ਰਕਾਰ ਸਾਹਿਬ ਸਿੰਘ ਜੀ ਨੂੰ ਪੁੰਨ ਲੈਣ ਤੇ ਲਾਇਈ ਸੀ ਬੂਤਾ ਸਿੰਘ 라ਵਲਪਿੰਡੀ ਵਾਲਾ ਵਜਦਾ ਸੀ ਇਸ ਪ੍ਰਕਾਰ ਸਾਹਿਬ ਸਮਝੀ ਹਜ਼ੂਰ ਫਰਮਾਉਂਦੇ ਹਨ ਸਾਡੇ ਖੜੋ ਤੇ ਖਿਨੈ ਨਾ ਜਿਵੇਂ ਸੁੰਮੇਤੀ ਸਾਰੇ ਛੱਡ ਕੇ ਪਾਸੇ ਹੋ ਜਾਂਦੇ ਹਨ ਜਿਨ ਸਿਓ ਲੱਗਦਾ ਹੈ ਜਦੋਂ ਸੁਮਨੀਆਂ ਦੀ ਮਿੱਤਰਤਾ ਜਦੋਂ ਨਿਰਤਨ ਦੇਖਦੇ ਛੱਡ ਜਾਂਦੇ ਆ ਅਤੇ ਜੇ ਭਲਾ ਕੋਈ ਘੋੜਾ ਹੋਵੇ ਕਿਸੇ ਵੀ ਪਰਲਾਈ ਦੀ ਮਾਇਆ ਹੋਵੇ ਜਦੋਂ ਪ੍ਰਾਣ ਸਮਾਪਤ ਹੋ ਜਾਂਦੇ ਪ੍ਰਾਣ ਗਏ ਕੋ ਕਾਂਕੀ ਮਾਇਆ ਜਦੋਂ ਪ੍ਰਾਣ ਚਲੇ ਜਾਂਦੇ ਉਦੋਂ ਕੀ ਦੀ ਮਾਇਆ ਰਹਿਣੀ ਸੀ ਉਹ ਸਵੇਰੇ ਸਾਬ ਸੰਗੇ ਜੀ ਉਹਦੀ ਮੁਰਦੇ ਦੇ ਇਹਨੂੰ ਫਰੋਲਦੇ ਆ ਸੰਤ ਮਰਾਲੇ ਆਏ ਬਾਬੇ ਉਹਨਾਂ ਦਾ ਫੀਜ ਜਦੋਂ ਛੁੱਟ ਗਿਆ ਇੱਥੇ ਬੇਬੋ ਵਾਲਾ ਤੇ ਕੋਠੀ ਤੇ ਬੁਢੀ ਆਈ ਥੇ ਉਹ ਸਾਂ ਦੇ ਤਸਰੀਰ ਛੁੱਟੇ ਤੋਂ ਪੌੜੀਆਂ 'ਚ ਉਹਨਾਂ ਦਾ ਸਰੀਰ ਬੈਠਿਆਂ ਨ ਛੱਡਿਆ ਉਹਨਾਂ ਦੀ ਜੇਬ ਵਿੱਚ ਸਾਬ ਸੰਗੇ ਜੀ ਉਹ 2600 ਰੁਪਏ ਸੀ ਉਹ ਕੱਢ ਲਿਆ ਉਸ ਵੇ ਸਰਕਾਰ ਵੀ ਸਿਆ ਮਗਰੋਂ ਕੀਤੀ ਫਿਰ ਉਹਨਾਂ ਦੇ ਕਮਰੇ ਜਿਸਾਲ ਸੰਗੇ ਜੀ 90 ਪੌਂਡ ਸੰਸਤਨ ਤੋਂ ਪ੍ਰਾਣਾ ਸੋਨੇ ਮੜਾਲੇ ਆਲੇ ਦੇ ਉਹ ਵੀ ਕੱਢ ਲੈ ਗਏ ਅਤੇ ਉਸ ਦੇ ਪ੍ਰਕਾਰ ਕੁਝ 25 ਕੁ ਹਜ਼ਾਰ ਰੁਪਇਆ ਹੋਰ ਲੋਕਾਂ ਦੀਆਂ ਤਰ੍ਹਾਂ ਰੱਖੀਆਂ ਹੋਈਆਂ ਸੀ ਸੰਤਾਂ ਦੇ ਕੋਲੇ ਉਹ ਵੀ ਕੱਢ ਲਈਆਂ ਮੜਾਲੇ ਦੇ ਦੇਰੇ ਦੇ ਛੱਬੇ ਸੰਸੋਏ ਦੇ ਉਹ ਵੀ ਕੱਢ ਲੈ ਗਏ ਲਿਆ ਕੇ ਫਿਰ ਉਹਨਾਂ ਨੇ ਕੀ ਕੀਤਾ ਸ਼੍ਰੋਮਣੀ ਕਮੇਟੀ ਆਈ ਡਾਕਟਰ ਆਨੇ ਫਿਰ ਸਰਾਂ ਵਿੱਚ ਉੱਥੇ ਲਿਆ ਕੇ ਰੱਖੇ ਜਿਸ ਵੇਲੇ ਉੱਥੇ ਲਿਆ ਕੇ ਰੱਖੇ ਤੇ ਉਹ ਫੇਰ ਰੱਖ ਨਾ ਸਕੇ ਇਤੋਂ ਜਾਤ ਰੱਖ ਕੇ ਫੇਰ ਜਾ ਕੇ ਹਿੰਦੁਸਤਾਨ ਵਿੱਚ ਦੇਖੇ ਉਹਨਾਂ ਨੂੰ ਵੇਚਿਆ ਪਤਾ ਲੱਗਾ ਵੀ ਇਹ ਕੁਛ ਕਰਤੂਤ ਇਹਨਾਂ ਲੋਕਾਂ ਨੇ ਕੀਤੀ ਹੈ ਸੰਤਾਂ ਦੇ ਸਰੀਰ ਨੂੰ ਮਗਰੋਂ ਸੁਕਕਾਰਿਆਂ ਦੇ ਸਾਹਮਣੇ ਇਸ ਸੁਕਾਣੀ ਹਾਲਤ ਇਹਨਾਂ ਲੋਕਾਂ ਦੀ ਤਾਂ ਜਦੋਂ ਪ੍ਰਾਣ ਗਏ ਕੋਕਾਂ ਕੀ ਮਾਇਆ ਜਦੋਂ ਪ੍ਰਾਣ ਚਲੇ ਜਾਂਦੇ ਕਿਹਦੀ ਮਾਇਆ ਰਹਿੰਦੀ ਹੈ ਉਹਨਾਂ ਜਿਹੜਾ ਸਾਹਮਣੇ ਕਬਜ਼ੇ ਕਰ ਲਏ ਹੀ ਹਾਲ ਹੁੰਦੀ ਹੈ ਮਾਇਆ ਦੀ ਤੇ ਤੀਜੀ ਮਿੱਤਰ ਹੈ ਕਰਮ ਆਦਮੀ ਦੇ ਕਰਮ ਜੋ ਚੰਗੇ ਕਰਦਾ ਹੈ ਤਾਂ ਉਹ ਸਹਾਇਕ ਹੁੰਦੇ ਉਸ ਲੋਕ ਦੀ ਵੀ ਤੇ ਉਹ ਲੋਕ ਦੀ ਵੀ ਸਹਾਇਕ ਹੁੰਦੇ ਹਨ ਤੇ ਜੇ ਮਾੜੇ ਕਰਮ ਕਰਦਾ ਤੇ ਉਸ ਦੁਨੀਆ 'ਚ ਵੀ ਉਲਾਮੇ ਪਰਲੋਕ 'ਚ ਵੀ ਦੰਡ ਮਿਲਦਾ ਹੈ ਇਸ ਪ੍ਰਕਾਰ ਮਾਰੇ ਕਹਿੰਦੇ ਹਨ ਜਿੰਨ ਸਿਓ ਲੱਗਾ ਜੁਨਾ ਦੇ ਨਾਲ ਖਤ ਲੱਗਾ ਸੀ ਪਿਆਰਿਆਂ ਦੀ ਉਹ ਹਾਲਤ ਹੈ ਕਰਮਾ ਕਰਮ ਮਾਰੇ ਵੀ ਦੰਗ ਤੋਂ ਆਉਂਦੇ ਹਨ ਅਤੇ ਸੰਬੰਧੀ ਵੀ ਇਸ ਤਰ੍ਹਾਂ ਦੇ ਹੰਤ ਵੀ ਇਸ ਪ੍ਰਕਾਰ ਦਾ ਹੈ ਹੱਥ ਮਰੂੜੇ ਤਾਨਸਫੀ ਜਿਸ ਨੇ ਸਾਸੂ ਜੀ ਜਿੰਨ ਛੁੱਟਣ ਤੇ ਆਉਂਦੀ ਹੈ ਉਸ ਵੇਲੇ ਹੱਥਾਂ ਨੂੰ ਮਰੋੜਦਾ ਰਹਿੰਦਾ ਹੈ ਜਿੰਨ ਛੁਰਦੀ ਹੈ ਨਿਕਲਦੀ ਨਹੀਂ ਤੇ ਸਰੀਰ ਕੰਬਣ ਲੱਗ ਜਾਂਦਾ ਹੈ ਉਸ ਵਕਤ ਕਰੀਏ ਜੋ ਸੂਖਮ ਸੀ ਨੂੰ ਕੱਪਦੇ ਆ ਜਿਹਨੇ ਖੇਤੀ ਨੂੰ ਕੱਟਿਆ ਜਾਂਦਾ ਹੈ ਖੇਤ ਵਿੱਚੋਂ ਇਸ ਪ੍ਰਕਾਰ ਸਾਹਿਬ ਸਿੰਘ ਜੀ ਸੂਖਮ ਸੀ ਨੂੰ ਵਿਚੋਂ ਜੌਂਦੂਪ ਕੱਢਦੇ ਹਨ ਆਹ ਹੋ ਹੋ ਆਸੀ ਜਿਹੜਾ ਉਹ ਸਾਹਿਬ ਸਿੰਘ ਜੀ ਲਾਲ ਸੁਖੋ ਜਵਾਨੀ ਦੇ ਪ੍ਰਤਾਪ ਕਰਕੇ ਸਿਓ ਵਰਗਾ ਦਗ ਦਗਦਾ ਕਰਦਾ ਹੁੰਦਾ ਸੀ ਰੰਗ ਸੋਹਣਾ ਸਰੂਪ ਸੀ ਲਾਲੀ ਝੜਣ ਦੀ ਸੀ ਉਹ ਸਾਹਿਬ ਸਿੰਘ ਜੀ ਇਸ ਪ੍ਰਕਾਰ ਜੋ ਜਿਸ ਵਕਤ ਸਮਾਗਮ ਕੀ ਹੋਣ ਤੇ ਆਈ ਸਾਰਾ ਖੂਨ ਜਦੋਂ ਅਸੀਂ ਸੁੱਕ ਗਿਆ ਖੂਨ ਦੇ ਸੁੱਕਣ ਕਰਕੇ ਸਾਸੰਗ ਜੀ ਕਾ ਸਾਸ ਸੀ ਹੋ ਗਿਆ ਤਵੇ ਅਰਗਾ ਤੇ ਫਿਰ ਜਿਸ ਵਕਤ ਉਹ ਸਰੀਰ ਸਮਾਪਤ ਹੋ ਗਿਆ ਫਿਰ ਪਾਣੀ ਪਾਣੀ ਫੀਰ ਤੇ ਰਹਿ ਗਿਆ ਉਹ ਚਿੱਟਾ ਹੀ ਰੰਗ ਨਿਕਲ ਆਇਆ ਇਹੀ ਜ ਹੈ ਹਲਕੁੰਦੀ ਹਮ ਤਵੇ ਸੋ ਇਸ ਹਾਲ ਨੂੰ ਸਮਝ ਕੇ ਭਾਈ ਪਰਮੇਸ਼ਵਰ ਦੀ ਦੰਦਗੀ ਕਰਨੀ ਚਾਹੀਦੀ ਹੈ ਐ ਹੋਰ ਬਸੇ ਆਪਣੀ ਜ਼ਿੰਦਗੀ ਨੂੰ ਲਾ ਕੇ ਬਰਬਾਦ ਨਹੀਂ ਕਰਨਾ ਚਾਹੀਦਾ ਸ਼ਾਹੋਂ ਹੋ ਆ ਸੋਕ ਅੱਜੇ ਸਾਥ ਸੰਗਤ ਜੀ ਸਿਆਹੋਂ ਕਾਇਦਾਰੀ ਹੁੰਦੀ ਸੀ ਕਾਲੇ ਕੈਸ ਹੁੰਦੇ ਸੀ ਤੇ ਫਿਰ ਚਿੱਟੇ ਆ ਗਏ ਹੁਣ ਧੌਲੇ ਆ ਗਏ ਅਜੇ ਦੀ ਸਮਝਣਾ ਚਾਹੀਦਾ ਹੈ ਅਪੇ ਸਿਆਹੋਂ ਹੋਏ ਸੋਤ ਇਹ ਕਹਿੰਦਾ ਵੀ ਆ ਜਦ ਮਿੱਠਾ ਅਗਰਾ ਕੰਡ ਥਾ ਆ ਦੁਨੀਆ ਜੀ ਜੋ ਖਾ ਲੀਏ ਖਾ ਲੀਏ ਲੁੱਟ ਲੀਏ ਖੋ ਲੀਏ ਇਹੋ ਹੀ ਮੌਜ ਮੇਲਾ ਹੈ ਐਵੇਂ ਜਰਦਿਆਂ ਲੋਕਾਂ ਨੂੰ ਪੁੰਨ ਪਾਪਾਂ ਦੇ ਨਿਯਮ ਬਣਾਏ ਕੋਈ ਪੁੰਨ ਪਾਪ ਨਹੀਂ ਇਸ ਪ੍ਰਕਾਰ ਜਿਹੜੇ ਸਭ ਇੱਕੋ ਉਥੇ ਨਿਉ ਆਇਕਿਓ ਸਵਰਾਤ ਐਕਿਓ ਸਿਆ ਕਾਲੀ ਰਾਤ ਬਣਾਈ ਬੈਠਾ ਸੀ ਕਿ ਜੰਗਰੇ ਜਦਾ ਤੜਦਾ ਤੇ ਆਸੀ ਪਾਪ ਦੀ ਕਾਲੀ ਬੋਲੀ ਰਾਤ ਸੀ ਪਰ ਜਦੋਂ ਜਮਦੂਦ ਦੇ ਦੇਖੇ ਆਏ ਉਦੋਂ ਚਿੱਟਾ ਰੰਗ ਉਹ ਗੇਮ ਚੜ ਗਿਆ ਉਹ ਸੋੜੇ ਚਾਟੇ ਰੋਸ਼ਨੀ ਹੋ ਗਈ ਪ੍ਰਕਾਸ਼ ਹੋ ਗਿਆ ਵੀ ਉਹ ਹੋ ਉੱਗ ਗਈਆਂ ਖਿੰਨੇ ਪੀਰ ਜਵੇਂ ਗਰਾਫੋਟ ਹੋ ਤੋ ਜਦੋਂ ਜਮਨ ਜੁੰਡਿਆਂ ਤੋਂ ਆ ਫੜਿਆ ਸਾਰੀਆਂ ਉਗੜਦੀਆਂ ਕਰਕੂਤਾ ਕਿਉਂ ਕਾਲੀਆਂ ਕਰਕੂਤਾ ਤੇ ਚਿੱਟਾ ਰੰਗ ਚੜ ਗਿਆ ਉਹ ਸੋੜੇ ਇਸ ਸਰਕਾਰ ਦੀ ਹਾਲਤ ਹੋਈ ਸਾਹ ਸੰਗੇ ਜੀ ਅੱਗੇ ਤਾਂ ਰਾਤ ਬਣਾਈ ਬੈਠੋ ਕਿਹੜਾ ਮੈਨੂੰ ਕੁਝ ਸਕਦਾ ਮੇਰੇ ਤੋਂ ਕਿਹੜਾ ਸਾਹ ਮੰਗ ਸਕਦਾ ਹੈ ਫਿਰ ਕਿਤੇ ਜਨ ਚੜ ਗਿਆ ਕਾਲ ਰੂਪੀ ਸਾਰੇ ਉਗਰੇ ਆਈਆਂ ਜਿਨੀਆਂ ਕਰਤੂਤਾਂ ਸਨ ਜਿਹੜਾ ਬੀਜ ਸੋ ਲੁਣੈ ਉਹ ਜਿਹੜਾ ਬੀਜ ਦਾ ਕਰਮ ਕਰਦਾ ਹੈ ਉਹ ਆ ਜਾਣਾ ਵਧਣਾ ਪੈਂਦਾ ਹੈ ਜਿਹੜਾ ਪਈਸਾ ਸਿੰਘ ਕਿਕਰਾਂ ਦੇ ਬੀਜੇ ਤੇ ਕਹੇ ਮੈਂ ਬਜ਼ੌਰ ਦੇਖਦੀਆਂ ਦਾਖਾਂ ਖਾਵਾ ਨੂੰ ਕਿਵੇਂ ਪ੍ਰਾਪਤ ਹੋਣੀਆਂ ਇਸੇ ਪ੍ਰਕਾਰ ਦੂਜੇ ਦੁੱਖ ਮੰਗੇ ਅਮਰ ਦੇਖੋ ਇਹਨਾਂ ਆਓ ਜਿਹੜਾ ਜ਼ਹਿਰ ਦੇਣੀ ਕਹਿੰਨੂ ਦੀਦਾ ਕਹਿੰਦਾ ਮੈਂ ਅਮਰ ਹੋ ਜਾਏ ਇਹਨਾਂ ਦੀ ਗੱਲ ਉਹ ਇਸੇ ਪ੍ਰਕਾਰ ਜ਼ਹਿਰ ਨਾਲ ਹੀ ਮਰੇਗਾ ਉਹਨੂੰ ਉਹਨੇ ਦੁੱਖ ਹੋਣਗੇ ਇਸੇ ਪ੍ਰਕਾਰ ਜਿਹੜਾ ਕੋਈ ਆਦਮੀ ਕਰਨੂ ਕੀ ਦੀਦਾਏ 100 ਰੁਪਏ ਧਰਤੀ ਵਿੱਚ ਉਹੋ ਜੰਤ ਨੂੰ ਜੁਨੇ ਵੱਡੇਗਾ ਦੁੱਖ ਸੁੱਖ ਭੋਗੇਗਾ ਉਹ ਆ ਜਿਆ ਪਰਮ ਸੰਦੜਾ ਖੇ ਇਹ ਜਿਹੜਾ ਸਰੀਰ ਆ ਸਾਧ ਸੰਜੀ ਕਰਮਾ ਸੰਦੜਾ ਕਰਮਾਂ ਦਾ ਉਹ ਖੇਤ ਹੈ ਜਿਹਦੇ ਕੋ ਕਰਮ ਕਰਦਾ ਉਹਦਾ ਫਲ ਹਰ ਇੱਕ ਪ੍ਰਾਣੀ ਨੂੰ ਮਿਲਦਾ ਹੈ ਜਿਸ ਆਦਮੀ ਨੂੰ ਹਮੇਸ਼ਾ ਲਈ ਪ੍ਰਾਇ ਰੂਪ ਤੱਕਣ ਦੀ ਆਦਤ ਹੈ ਉਹਦੀਆਂ ਅੱਖਾਂ ਤੋੜ ਆਉਣ ਦੇ ਨਾਲ ਦੁਨੀਆਂ ਜਾਣੀ ਹੈ ਉਹਨਾਂ ਦੇ ਸਾਈਂ ਗੰਦਕਾ ਜਾਂਦਾ ਜਿਹੜੇ ਨਿੰਜਾ ਹੁੰਦੇ ਉਹਨਾਂ ਦੇ ਕੰਨਾਂ ਛਿੱਕਾ ਪਾ ਕੇ ਢਾਲਿਆ ਜਾਂਦਾ ਇਹਨਾਂ ਨਿੰਦਿਆ ਕਰਦਿਆਂ ਜਬਾਨ ਕੱਟੀ ਜਾਂਦੀ ਹੈ ਤਲਤਰ ਕਰ ਕੱਟੀਏ ਇਹੀ ਜੀ ਹਾਲਤ ਹੁੰਦੀ ਹੈ ਇਸ ਕਰਕੇ ਜਿਹੜਾ ਜਿਆ ਪਈ ਕੋਈ ਕਰਮ ਕਰਦਾ ਉਹ ਹੈ ਜੋ ਫਲ ਭੋਗਦਾ ਵਾ ਵਾ ਇਹ ਕਰਮਾਂ ਦਾ ਖੇਤ ਬਣਾਇਆ ਮਾਰਨ ਸਰੀਰ ਜਿਹੜਾ ਹੈ ਇਹਦੇ ਕਰਮਾਂ ਅਨੁਸਾਰ ਫਲ ਭੋਗਣਾ ਪਵੇਗਾ ਹਰ ਇੱਕ ਨੂੰ ਨਾਨਕ ਪ੍ਰਭ ਸਰਣਾਂ ਗਤੀ ਇਸ ਤੋਂ ਬਚਣ ਵਾਸਤੇ ਇਸ ਔਗਣਾ ਤੋਂ ਸਤਿਗੁਰੂ ਸਾਹਿਬ ਜੀ ਕਹਿੰਦੇ ਕੋਈ ਉਪਾਅ ਹੈ ਸਲਗੁਲ ਨਾਨਕ ਲਈ ਜੀ ਆਪਾਂ ਨੂੰ ਜਾਜ ਦਸਦੇ ਹੋ ਪ੍ਰਭ ਅਕਾਲ ਪੁਰਖ ਸਰਵ ਕਲਾ ਸਮਰੱਥ ਆਪ ਜੀ ਦੀ ਸ਼ਰਨ ਪ੍ਰਾਪਤ ਹੋਏ ਹਾਂ ਕਰਨ ਬੋਹਿਥ ਪ੍ਰਭ ਦੇਤ ਜੀ ਮਨੇ ਪ੍ਰਭੂ ਸਮਰੱਥ ਆਪ ਦੇ ਚਰਨਾਂ ਦੀ ਓਟ ਰੂਪੀ ਜਹਾਜ ਬਖਸ਼ ਦਿੰਨੇ ਹੋ ਜਿਨ੍ਹਾਂ ਨੂੰ ਆਗਰੇ ਚਰਨਾਂ ਤੇ ਆਧਾਨ ਰੂਪੀ ਜਹਾਜ ਬਖਸ਼ਦੇ ਹੋ ਉਹ ਸੰਸਾਰ ਸਮੁੰਦਰ ਚ ਡੁੱਬਦੇ ਨਹੀਂ ਹਨ ਉਹ ਇਸ ਪ੍ਰਕਾਰ ਸੰਗਤ ਰੂਪੀ ਕਿਨਾਰੇ ਤੋਂ ਕੋਸਲੇ ਮਾਰੇ ਚਰਨਾਂ ਦੇ ਧਿਆਨ ਰੂਪੀ ਜਹਾਜ ਤੇ ਚੜ ਕੇ ਮੁਕਤ ਰੂਪੀ ਕਿਨਾਰੇ ਤੇ ਜਾ ਲੱਗਦੇ ਆ ਇਸ ਪ੍ਰਕਾਰ ਸੱਚੇ ਪਾਤਸ਼ਾਹ ਆਪਦੇ ਚਰਨਾਂ ਨਾਲ ਧਿਆਨ ਹੋਏ ਇਹ ਜਹਾਜ ਦੇ ਨਾਮ ਕਰੋ ਇਹ ਚਰਨਾ ਤੇ ਸ਼ਾਨਸੂਰ ਪਰਮੇਸ਼ਵਰ ਆਪਦੇ ਨਾਮ ਦਾ ਬਹੁਤ ਜਹਾਜ ਦੇਣਾ ਕਰੋ ਤੇ ਆ ਦੇਦਨੇ ਉਹਨਾਂ ਨੂੰ ਆਪਦੇ ਚਰਨਾਂ ਤੇ ਧਿਆਨ ਰੂਪੀ ਜਹਾਜ ਤੇ ਭਾਦੋ ਇਹ ਨਰਕ ਨਾ ਪਾਈਐ ਤੇ ਭਾਦੋਂ ਦੇ ਮਹੀਨੇ ਦਾ ਆਲਾ ਕਹਿੰਦੇ ਸੇ ਉਹ ਪੁਰਖ ਜਿਹੜੇ ਦੁਆਦ ਭਾਵ ਤੇ ਲੱਗੀ ਹੋਈ ਪਾਦੋਂ ਵਾਲੇ ॠषि ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦਾ ਜਿਹੜਾ ਦੁਆਦ ਭਾਵ ਹੈ ਇਹ ਦੁਆਦ ਨੂੰ ਭਾ ਨਾ ਅਗਨੀ ਦਾ ਹੈ ਦੁਆਦ ਨੂੰ ਛਾੜ ਦਿੰਦੇ ਧਰਮ ਅਗਨੀ ਦੇ ਨਾਲ ਜਿਹੜਾ ਨਰਕ ਤੇ ਨਹੀਂ ਪਾਏ ਜਾਂਦੇ ਗੁਰ ਰੱਖਣ ਵਾਲਾ ਹੀ ਕੋਣ ਨਹੀਂ ਮਾਰਾ ਨਰਕ ਜਿ ਪਾਏ ਜਾਂਦੇ ਉਹ ਪਾਦੋਂ ਦੁਆਇ ਤਿਸ ਦੀ ਨਹੀਂ ਦੁਆਇਬ ਤਾਂ ਆਜ ਨਹੀਂ ਪਾਏ ਜਾਂਦੇ ਨਰਕ ਤੇ ਨਹੀਂ ਪਾਏ ਜਾਂਦੇ ਕੌਣ ਫੁਰਖਨੋ ਗੁਰ ਰੱਖਣ ਵਾਲਾ ਹੀ ਜਿਹੜਾ ਸੁਰ ਗੁਰੂ ਸਾਹਿਬ ਨਾਲ ਹਿੱਤ ਰੱਖਣ ਵਾਲਾ ਹੈ ਤੇ ਸਤਿਗੁਰੂ ਜੀ ਨਾਲੇ ਰੱਖਣ ਵਾਲਾ ਹਿੱਤ ਪਿਆਰਿਆਂ ਦਾ ਪਿਆਰ ਦੇ ਇਸ ਤੇ ਜਿਨ੍ਹਾਂ ਦੇ ਸਤਿਗੁਰੂ ਹਿੱਤੂ ਕਾਰਨ ਰੱਖਿਆ ਕਰੁੰਦੇ ਸਰੂਪਰ ਥੰਦਾ ਗੁਰ ਸੂਰਾ ਨਾਨਕ ਤਾਂ ਕੇ ਕਾਰਜ ਪੂਰਾ ਉਹਨੂੰ ਕੋਈ ਵਿਗਨ ਨਹੀਂ ਲੱਗ ਸਕਦਾ ਹੈ ਇਹ ਭਾਦੋਂ ਦੇ ਮਹੀਨੇ ਦੁਆਰਾ ਸਤਗੁਰਾਂ ਨੇ ਉਪਦੇਸ਼ ਬਖਸ਼ਿਆ ਹੈ